ਤੇ ਵਿਸ਼ੇਸ਼ ਤੁਸੀਂ ਦੇਖ ਸਕਦੇ ਹੋ ਕਿ ਇੱਧਰ ਜੋੜਿਆਂ ਦੀ ਸੇਵਾ ਜਿਹੜੀ ਨਿਭਾਈ ਜਾ ਰਹੀ ਹੈਗੀ ਆ। ਔਰ Nawanshahr Doaba YouTube ਚੈਨਲ ਦੀ ਕੋਸ਼ਿਸ਼ ਹੈਗੀ ਆ ਕਿ ਤੁਹਾਨੂੰ ਪੂਰੇ ਦਾ ਪੂਰਾ ਮੇਲਾ ਜਿਹੜਾ ਆ ਉਹ ਅੰਦਰ ਦਾ ਵੀ ਜਿਹੜਾ ਉਹ ਦਿਖਾਇਆ ਜਾ ਸਕੇ। ਸ਼ਰਧਾਲੂ ਜਿਹੜੇ ਆ ਉਹ ਜੋੜਿਆਂ ਦੀ ਸੇਵਾ ਜਿਹੜੀ ਆ ਉਹ ਬਖੂਬੀ ਜਿਹੜੀ ਆ ਉਹ ਨਿਭਾ ਰਹੇ ਨੇ, ਉਹ ਤੁਸੀਂ ਦੇਖ ਪਾ ਰਹੇ ਹੋ। ਮੌਕੇ ਤੇ ਤੁਸੀਂ ਦੇਖ ਸਕਦੇ ਆ ਮਲਪੁਰ ਅੜਕਾ ਜਿਹੜੀ ਛਬੀਲ ਦੀ ਜਿਹੜੀ ਆ ਉਹ ਤਿਆਰੀ ਕੀਤੀ ਜਾ ਰਹੀ ਹੈਗੀ ਆ। ਔਰ ਇਹ ਤੁਸੀਂ ਦੇਖ ਪਾ ਰਹੇ ਹੋ ਕਿਉਂਕਿ ਸੰਗਤ ਜਿਹੜੀ ਆ ਉਹ ਕਾਫੀ ਆਉਂਦੀ ਆ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।
ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਝੂਲੇ ਲੱਗੇ ਹੋਏ ਨੇ ਜਿਹੜੇ ਆ। ਮੇਲਾ ਜਿਹੜਾ ਆ ਉਹ ਖਚਾ ਖਚ ਜਿਹੜਾ ਆ ਕਿ ਇਸ ਵਕਤ ਭਰਿਆ ਹੋਇਆ ਆ। ਇਹ ਸਾਡਾ ਭਾਈ ਕਰਮ ਸਿੰਘ ਜਲੰਧਰ ਜਿਹੜੇ ਆ ਉਹ ਤੁਸੀਂ ਦੇਖ ਪਾ ਰਹੇ ਹੋ ਕਿ ਹਰ ਕਿਸਮ ਦੇ ਜਿਹੜੇ ਬਾਜ਼ਾਰ ਆ, ਖਰੀਦੋ ਫਰੋਖਤ ਜਿਹੜੀ ਆ ਉਹ ਤੁਸੀਂ ਇੱਥੋਂ ਅਹ, ਕਰ ਰਹੇ ਨੇ ਜੋ ਵੀ ਸ਼ਰਧਾਲੂ ਆ ਰਹੇ ਨੇ। ਮਲਪੁਰ ਵਾਲਿਆਂ ਵੱਲੋਂ ਵੀ ਜਿਹੜੀ ਆ ਉਹ ਇਸ ਮੌਕੇ ਦੇ ਉੱਪਰ ਜਿਹੜੀ ਆ ਮਲਪੁਰ ਪਿੰਡ ਵੱਲੋਂ ਵੀ ਜਿਹੜੀ ਆ ਉਹ ਠੰਡੇ ਮਿੱਠੇ ਜਲ ਦੀ ਜਿਹੜੀ ਆ ਇਹ ਛਬੀਲ ਲਗਾਈ ਗਈ ਹੈਗੀ ਆ। ਇਹ ਮਲਪੁਰ ਵਾਸੀਆਂ ਵੱਲੋਂ ਜਿਹੜਾ ਤੁਸੀਂ ਦੇਖ ਪਾ ਰਹੇ ਹੋ ਲਗਾਈ ਗਈ ਹੈਗੀ ਆ ਔਰ ਹਰ ਸਾਲ ਜਿਹੜੀ ਆ ਇਹ ਲਗਾਉਂਦੇ ਨੇ। ਜਿਹੜਾ ਆ ਪਿੰਡ ਕਰਨਾਣਾ ਤੋਂ ਦੇਖ ਪਾ ਰਹੇ ਹੋ, ਧੰਨ ਧੰਨ ਰਾਜਾ ਸਾਹਿਬ ਜੀ ਦੀ ਚੁਰਾਸੀਵੀਂ ਬਰਸੀ ਤੇ ਜਿਹੜਾ ਵਿਸ਼ੇਸ਼ ਹੈਗਾ ਆ, ਕਈ ਦਿਨਾਂ ਤੋਂ ਜਿਹੜਾ ਆ ਇੱਥੇ ਅ, ਅਟੁੱਟ ਲੰਗਰ ਵੀ ਵਰਤਾਇਆ ਜਾ ਰਿਹਾ ਆ। ਔਰ ਆਹ ਦੇਖੋ ਗੱਡੀ ਜਿਹੜੀ ਆ ਪੂਰੀ ਵੇਰਕਾ ਵਾਲਿਆਂ ਦੀ, ਜਿਹੜੇ ਮਿਲਕ ਵਾਲਿਆਂ ਦੀ, ਉਹ ਭਰ ਕੇ ਆ ਚੁੱਕੀ ਹੈਗੀ ਆ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਹਰ ਜਗ੍ਹਾ ਦਾ ਜਿਹੜਾ ਉਹ ਦਿਖਾਇਆ ਜਾ ਸਕੇ ਔਰ ਇਹ ਤੁਸੀਂ ਦੇਖ ਪਾ ਰਹੇ ਹੋ।
ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਕਰ ਭਲੀ, ਜੈਕਾਰਾ ਰਾਜਾ ਸਾਹਿਬ ਜੀ ਦਾ। ਸੋ ਅੱਜ ਸਾਡੇ ਪਿੰਡ ਸਕੋਪਰ ਦੇ ਵਿੱਚ ਧੰਨ ਧੰਨ ਨਾਭ ਕਮਲ ਸ਼੍ਰੀ ਰਾਜਾ ਸਾਹਿਬ ਜੀ ਦੀ ਚੁਰਾਸੀਵੀਂ ਬਰਸੀ ਨੂੰ ਸਮਰਪਿਤ ਆ ਤਿੰਨ ਦਿਨ ਤੋਂ ਸਾਡੇ ਪਿੰਡ ਦੇ ਚੌਂਤਿਆਂ ਦੇ ਉੱਤੇ, ਇਹ ਬਹੁਤ ਹੀ ਇੱਕ ਸਾਡੇ ਪਿੰਡ ਦੀ ਨਾਮਵਰ ਜਗ੍ਹਾ ਹੈਗੀ ਆ। ਤਿੰਨ ਦਿਨ ਤੋਂ ਇਸ ਜਗ੍ਹਾ ਨੂੰ ਰਾਜਾ ਸਾਹਿਬ ਜੀ ਨੇ ਆਪਣੀ ਕਿਰਪਾ ਕਰਕੇ ਭਾਗ ਲਾਏ ਆ। ਪਿੰਡ ਸਕੋਪਰ ਦੀ ਸਮੁੱਚੀ ਸਾਧ ਸੰਗਤ ਦੇ ਵੱਲੋਂ ਪਹਿਲਾਂ ਵੀ ਸਰਦਾਰ ਬਲਵਿੰਦਰ ਸਿੰਘ ਯੂਕੇ ਉਹਨਾਂ ਦੇ ਵੱਲੋਂ ਪਹਿਲਾਂ ਜਿੱਦਣ ਰਾਜਾ ਸਾਹਿਬ ਜੀ ਦੀ ਸਾਲਾਨਾ ਬਰਸੀ ਦਾ ਪਹਿਲਾ ਦਿਨ ਸੀਗਾ, ਉਸ ਦਿਨ ਵੀ ਪੂਰਾ ਦਿਨ ਜਿਹੜਾ ਆ ਉਹ ਕੋਲਡ ਡਰਿੰਕ ਦਾ ਲੰਗਰ ਲਗਾਇਆ ਗਿਆ। ਕੱਲ ਵੀ ਸਾਡੇ ਪਿੰਡ ਦੋ ਲੰਗਰ ਸੀਗੇ ਇੱਥੇ, ਸਰਦਾਰ ਧਰਮਿੰਦਰ ਸਿੰਘ ਜੀ ਦੇ ਵੱਲੋਂ, ਉਹਨਾਂ ਦੇ ਵੱਲੋਂ ਪਕੌੜਿਆਂ ਦਾ ਲੰਗਰ, ਬਰਿੰਦਰ ਸਿੰਘ ਜੀ ਇੰਸਪੈਕਟਰ ਉਹਨਾਂ ਦੇ ਵੱਲੋਂ ਫਰੂਟ ਦੀ ਸੇਵਾ ਕੀਤੀ ਗਈ। ਸੋ ਅੱਜ ਸਾਡਾ ਵੀਰ ਕਸ਼ਮੀਰ ਸਿੰਘ ਜੀ ਗਰਚਾ ਸੋ ਅੱਜ ਸਾਡੇ ਪ੍ਰੋਗਰਾਮ ਲਾਈਵ ਕਰਨ ਲਈ ਇੱਥੇ ਆਏ ਨੇ। ਬਹੁਤ ਬਹੁਤ ਧੰਨਵਾਦ ਦਿਲ ਦੀਆਂ ਗਹਿਰਾਈਆਂ ਤੋਂ, ਜਿਨ੍ਹਾਂ ਨੇ ਸਾਡੇ ਪ੍ਰੋਗਰਾਮ ਨੂੰ ਲਾਈਵ ਕਰਕੇ ਦੇਸ਼ ਵਿਦੇਸ਼ ਦੇ ਵਿੱਚ ਬੈਠੀਆਂ ਸਾਡੀਆਂ ਸੰਗਤਾਂ ਦੇ ਤੱਕ ਪਹੁੰਚਦਾ ਕਰਨਾ। ਅ, ਕਸ਼ਮੀਰ ਭਾਜੀ ਜੀ ਨੂੰ ਦੱਸ ਦਈਏ ਕਿ ਅੱਜ ਦਾ ਜਿਹੜਾ ਲੰਗਰ ਆ ਸਾਡੇ ਸਮੂਹ ਨਗਰ ਨਿਵਾਸੀਆਂ ਦੇ ਵੱਲੋਂ ਸਕੋਪੁਰ ਨਿਵਾਸੀਆਂ ਦੇ ਵੱਲੋਂ ਆਪਣੀਆਂ ਦਸਾਂ ਨਹੁੰ ਦੀਆਂ ਕਿਰਤ ਕਮਾਈਆਂ ਨੂੰ ਸਫਲ ਕਰਨ ਲਈ ਰਾਜਾ ਸਾਹਿਬ ਜੀ ਦੀ ਚੁਰਾਸੀਵੀਂ ਬਰਸੀ ਨੂੰ ਸਮਰਪਿਤ ਅੱਜ ਸਾਡੇ ਪਿੰਡ ਦੇ ਸਮੂਹ ਨੌਜਵਾਨ, ਦੇਖੋ ਕਿੰਨਾ ਮੇਲਾ ਲੱਗਿਆ ਹੋਇਆ। ਅਹ ਜਿਹੜੀਆਂ ਸੰਗਤਾਂ ਆ ਰਹੀਆਂ ਨੇ, ਉਹਨਾਂ ਦੇ ਲਈ ਅੱਜ ਜਿਹੜਾ ਮਿਲਕ ਬਦਾਮ ਆ, ਇਹ ਸਵੇਰ ਤੋਂ ਜਿਹੜਾ ਲੰਗਰ ਆ ਅਟੁੱਟ ਵਰਤਾਇਆ ਜਾ ਰਿਹਾ। ਸੋ ਬਹੁਤ ਬਹੁਤ ਧੰਨਵਾਦ ਕਰਦੇ ਆ ਆ ਪੀਆਰਟੀਸੀ ਦੀ ਬੱਸ ਦਾ ਵੀ ਔਰ ਡਰਾਈਵਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਇੱਥੇ ਰੋਕ ਕੇ ਵੀ ਸਾਡਾ ਮਾਣ ਵਧਾਇਆ। ਸਮਾਂ ਹੁੰਦਾ ਨਹੀਂ ਹੈਗਾ ਬੱਸਾਂ ਵਾਲਿਆਂ ਦੇ ਕੋਲ, ਪਰ ਸਾਡਾ ਡਰਾਈਵਰ ਵੀ ਵਧਾਈ ਦਾ ਪਾਤਰ ਆ, ਜਿਨ੍ਹਾਂ ਨੇ ਵਿਚਾਰਿਆਂ ਨੇ ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਜਿਹੜਾ ਇਹ ਮਿਲਕ ਬਦਾਮ ਦਾ ਲੰਗਰ ਆ ਸਵਾਰਿਆ।
ਸਾਹਲੋਂ ਦੇ ਵਿੱਚ ਤੁਸੀਂ ਦੇਖ ਸਕਦੇ ਆ ਅੱਜ ਦੋ ਤਰੀਕ ਹੈਗੀ ਆ, ਸਕ- ਸਕਰੀਨਾਂ ਲੱਗੀਆਂ ਹੋਈਆਂ ਨੇ ਔਰ ਤੁਹਾਨੂੰ ਇੱਥੇ ਦਾ ਅੱਜ ਦੋ ਤਰੀਕ ਦਾ ਜਿਹੜਾ ਆ ਉਹ ਫਲ ਫਰੂਟ ਜਿਹੜਾ ਆ ਉਹ ਵਰਤਾਇਆ ਜਾ ਰਿਹਾ ਆ।
ਛੱਕ ਕੇ ਜਾਣਾ ਜੀ, ਲੰਗਰ ਛਕ ਕੇ ਜਾਣਾ। ਸਾਰੀਆਂ ਸੰਗਤਾਂ ਵਾਲੀਆਂ ਨੂੰ ਕਿਹਾ ਲੰਗਰ ਛਕ ਕੇ। ਜੈ ਰਾਜੇ ਦੀ, ਜੈ ਰਾਜੇ ਦੀ, ਜੈ ਬਲੀਆਂ ਦੀ, ਜੈ ਬਲੀਆਂ ਦੀ।
ਔਰ ਸੰਗਤਾਂ ਤੁਸੀਂ ਦੇਖ ਸਕਦੇ ਹੋ ਸਾਹਲੋਂ ਦੇ ਵਿੱਚ ਅੱਜ ਜਿਹੜਾ ਆ ਇਹ ਦੋ ਤਰੀਕ ਨੂੰ,
ਦਾਤਾ ਤੂੰ ਨਾ ਕਰੇ ਤੇ ਹੋਰ ਕਰੇ ਕਿਹੜਾ, ਦਾਤਾ ਤੂੰ ਨਾ ਕਰੇ ਤੇ ਹੋਰ ਕਰੇ ਕਿਹੜਾ।
ਔਰ ਸਾਡੀ ਕੋਸ਼ਿਸ਼ ਰਹਿੰਦੀ ਆ, ਦੇਖੋ ਸਟਾਲਾਂ ਦੀ ਤਰ੍ਹਾਂ ਜਿਹੜਾ ਆ ਫਲ ਫਰੂਟ ਜਿਹੜਾ ਉਹ ਵਰਤਾਇਆ ਜਾ ਰਿਹਾ ਆ।
ਇਹਨਾਂ ਗਰਜਾਂ ਮੇਰੀਆਂ ਪੂਰੀਆਂ ਨੂੰ ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਮੈਂ ਤੇ ਮੰਗਦਾ ਰਹਿਮਤਾਂ ਤੇਰੀਆਂ ਨੂੰ ਰਾਜਾ ਜੀ, ਮੈਂ ਤਾਂ ਮੰਗਦਾ ਰਹਿਮਤਾਂ ਤੇਰੀਆਂ ਨੂੰ।
ਅੱਜ ਦੋ ਤਰੀਕ ਦਾ ਜਿਹੜਾ ਤੁਹਾਨੂੰ ਇਹ Nawanshahr Doaba YouTube ਚੈਨਲ ਵੱਲੋਂ ਦਿਖਾਇਆ ਜਾ ਰਿਹਾ ਆ। ਸਾਡੀ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਜਿੰਨੇ ਦਿਨ ਵੀ ਇਹ ਪ੍ਰੋਗਰਾਮ ਚੱਲੇ ਔਰ ਤੁਹਾਨੂੰ ਇਹ ਇਹ ਦੇਖ ਸਕਦੇ ਆ, ਜਿੱਦਾਂ ਮੈਂ ਦੱਸਿਆ ਕਿਤੇ ਟਰੱਕਾਂ ਦੇ ਟਰੱਕ, ਕਿਤੇ ਟਰੈਲੀਆਂ ਦੀਆਂ ਟਰੈਲੀਆਂ ਭਰੀਆਂ ਹੋਈਆਂ ਨੇ।
ਜੈ ਰਾਜੇ ਦੀ, ਜੈ ਰਾਜੇ ਦੀ, ਜੈ ਰਾਜੇ ਦੀ, ਜੈ ਬਲੀਆਂ ਦੀ, ਜੈ ਬਲੀਆਂ।
ਔਰ ਆਹ ਵੀ ਤੁਸੀਂ ਦੇਖ ਸਕਦੇ ਹੋ ਫਲ ਫਰੂਟ ਜਿਹੜਾ ਆ ਇਹ ਸਾਹਲੋਂ ਦਾ ਜਿਹੜਾ ਆ ਤੀਜੇ ਦਿਨ ਦਾ। ਔਰ ਆਹ ਦੇਖ ਸਕਦੇ ਹੈਗੇ ਆ ਤੁਸੀਂ ਤੀਸਰੇ ਦਿਨ ਦਾ ਜਿਹੜਾ ਆ ਅੱਜ ਤੁਹਾਨੂੰ ਦਿਖਾਇਆ ਜਾ ਰਿਹਾ ਆ Nawanshahr Doaba YouTube ਚੈਨਲ ਦੇ ਉੱਪਰ। ਸਾਡੀ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਜਿੰਨੇ ਦਿਨ ਵੀ ਰਾਜਾ ਸਾਹਿਬ ਜੀ ਦੇ ਪ੍ਰੋਗਰਾਮ ਚੱਲਦੇ ਨੇ, ਤੁਹਾਨੂੰ ਟੋਟਲ ਜਿਹੜਾ ਆ ਉਹ ਸਾਰਾ ਹੀ ਜਿਹੜਾ ਪ੍ਰੋਗਰਾਮ ਹੈਗਾ ਉਹ ਦਿਖਾਇਆ ਜਾ ਸਕੇ। ਔਰ ਸਾਡੀ ਕੋਸ਼ਿਸ਼ ਰਹੀ ਆ। ਔਰ ਇਹ ਤੁਸੀਂ ਦੇਖ ਸਕਦੇ ਹੋ ਰੌਣਕਾਂ ਕਿਸ ਤਰ੍ਹਾਂ ਲੱਗੀਆਂ ਹੋਈਆਂ ਨੇ। ਔਰ ਹਰ ਰੋਜ਼ ਜਿਹੜਾ ਆ, ਔਰ ਇੱਧਰ ਤੁਸੀਂ ਦੇਖ ਪਾ ਰਹੇ ਹੋ ਪਕੌੜਿਆਂ ਦਾ, ਦੇਖੋ ਦੂਰ ਤੱਕ ਜਿੱਥੇ ਤੱਕ ਨਜ਼ਰ ਜਾਂਦੀ ਹੈਗੀ ਆ। ਔਰ ਇੱਧਰ ਹਲਵਾਈ ਲੱਗੇ ਹੋਏ ਨੇ, ਪਕੌੜਿਆਂ ਦਾ ਵੀ ਅਟੁੱਟ ਲੰਗਰ ਜਿਹੜਾ ਆ ਹਾਂਜੀ ਵਰਤਾਇਆ ਜਾ ਰਿਹਾ ਹੈ ਜੀ।
ਵਰਤ ਰਿਹਾ ਜੀ।
ਔਰ ਜਿੱਥੋਂ ਤੱਕ ਨਜ਼ਰ ਜਾਵੇਗੀ ਤੁਹਾਡੀ ਦੂਰ ਤੱਕ ਵੀ ਤੁਸੀਂ ਦੇਖੋਗੇ। ਅੱਜ ਦੂਸਰੇ ਦਿਨ ਦਾ ਤੁਸੀਂ ਪਿੰਡ ਕਮਾਮ ਤੋਂ ਫਿਰ ਤੋਂ ਦੇਖ ਦੇਖਣ ਜਾ ਰਹੇ ਹੋ। ਅੱਜ ਦੋ ਤਰੀਕ ਪਿੰਡ ਕਮਾਮ ਅਟੁੱਟ ਲੰਗਰ ਜਿਹੜਾ ਇੱਥੇ ਵਰਤਾਇਆ ਜਾ ਰਿਹਾ ਆ।
ਔਰ ਦੋ ਤਰੀਕ ਅੱਜ ਫਿਰ ਤੋਂ ਤੁਹਾਨੂੰ ਜਿਹੜਾ ਆ ਇਹ ਦਿਖਾਇਆ ਜਾ ਰਿਹਾ ਆ ਦੋ ਤਰੀਕ ਨੂੰ ਪਿੰਡ ਕਮਾਮ ਤੋਂ। ਜਿਸ ਤਰ੍ਹਾਂ ਵਿਆਹਾਂ ਦੇ ਵਿੱਚ, ਪੈਲਸਾਂ ਵਿੱਚ ਸਟਾਲ ਲੱਗੇ ਹੁੰਦੇ ਨੇ, ਇਸ ਤਰ੍ਹਾਂ ਤੁਸੀਂ ਦੇਖੋ ਲੱਗੇ ਹੋਏ ਨੇ। ਔਰ ਦੇਖ ਸਕਦੇ ਹੋ ਹਰ ਤਰ੍ਹਾਂ ਦਾ ਜਿਹੜਾ ਹੈ ਇੱਥੇ ਪ੍ਰਸ਼ਾਦ ਔਰ ਔਰ ਲਾਈਨ ਦੇ ਵਿੱਚ ਲੱਗ ਕੇ ਜਿਹੜੇ ਆ ਉਹ ਲੰਗਰ ਜਿਹੜਾ ਉਹ ਲੈ ਰਹੇ ਨੇ। ਦੇਖ ਦੇਖ ਪਾ ਰਹੇ ਹੋ ਪ੍ਰਸ਼ਾਦੇ ਜਿਹੜੇ ਆ ਉਹ ਤਿਆਰ ਹੋ ਰਹੇ ਨੇ ਔਰ ਦੇਖ ਰਹੇ ਹੋ ਤੁਸੀਂ। ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਜਿੰਨੇ ਵੀ ਸੇਵਾਦਾਰ ਨੇ ਉਹਨਾਂ ਨੂੰ ਵੀ ਤੁਹਾਨੂੰ ਆਪਣੇ ਚੈਨਲ ਦੇ ਉੱਪਰ ਦਿਖਾਇਆ ਜਾਵੇ। ਔਰ ਦੇਖ ਪਾ ਰਹੇ ਹੋ ਵਾਕਿਆ ਬੱਚੇ ਕਾਫੀ ਖੁਸ਼ ਨੇ। ਔਰ ਇਸ ਸਾਈਡ ਤੇ ਵੀ ਤੁਸੀਂ ਦੇਖ ਸਕਦੇ ਹੋ ਜਿਹੜੇ ਹਲਵਾਈ ਲੱਗੇ ਹੋਏ ਨੇ ਜਾਂ ਸੇਵਾਦਾਰ, ਉਹ ਸੇਵਾ ਜਿਹੜੀ ਆ ਉਹ ਨਿਭਾ ਰਹੇ ਨੇ। ਔਰ ਰਾਜਾ ਸਾਹਿਬ ਜੀ ਦੇ ਸਾਡੀ ਕੋਸ਼ਿਸ਼ ਰਹੀ ਆ Nawanshahr Doaba YouTube ਚੈਨਲ ਦੀ ਕਿ ਤੁਹਾਨੂੰ ਜਿੰਨੇ ਦਿਨ ਵੀ ਪ੍ਰੋਗਰਾਮ ਚੱਲਦਾ ਉਹ ਸਾਰੇ ਦਾ ਸਾਰਾ ਜਿਹੜਾ ਇਸ ਚੈਨਲ ਤੇ ਦਿਖਾਇਆ ਜਾ। ਔਰ ਇਸ ਪਾਸੇ ਵੀ ਉਧਰ ਜਿਹੜੇ ਆ ਪ੍ਰਸ਼ਾਦੇ ਜਿਹੜੇ ਤਿਆਰ ਹੋ ਰਹੇ ਨੇ, ਉਹ ਤੁਸੀਂ ਦੇਖ ਪਾ ਰਹੇ ਹੋ। ਇੱਧਰ ਲੰਗਰ ਜਿਹੜਾ ਪ੍ਰਸ਼ਾਦੇ ਆ ਉਹ ਤਿਆਰ ਕੀਤੇ ਜਾ ਰਹੇ ਨੇ।
ਮਾਰਦੇ ਆ ਰਾਜਾ ਸਾਹਿਬ ਨੂੰ, ਉਹ ਕੀ ਕਹਿੰਦੇ ਆ ਰਾਜਾ ਜੀ।
ਔਰ ਇਸ ਪਾਸੇ ਜਿਹੜੀ ਆ ਉਹ ਬਰਤਨਾਂ ਦੀ ਸੇਵਾ ਜਿਹੜੀ ਆ ਉਹ ਨਿਭਾਈ ਜਾ ਰਹੀ ਆ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਤੁਹਾਨੂੰ ਪੂਰੇ ਦਾ ਪੂਰਾ ਜਿਹੜਾ ਉਹ ਮੇਲਾ ਦਿਖਾ ਸਕੀਏ। ਬਰਤਨਾਂ ਦੀ ਸੇਵਾ ਇੱਧਰ ਨਿਭਾ ਰਹੇ ਨੇ ਤੇ ਹਰ ਜਗ੍ਹਾ ਜਿੱਥੇ ਨੇ ਵੀਡੀਓ ਵਗੈਰਾ ਵੀ ਬਣ ਰਹੀਆਂ ਨੇ, ਹਰ ਇੱਕ ਦੀ ਜਿਸ ਤਰ੍ਹਾਂ ਸ਼ਰਧਾ ਆ ਉਹ ਕਰ ਰਹੇ ਨੇ। ਔਰ ਇਸ ਸਾਈਡ ਤੋਂ ਵੀ ਤੁਸੀਂ ਦੇਖ ਪਾ ਰਹੇ ਹੋ। ਉਹ ਤਰੀਕ ਪਿੰਡ ਚਾਹਲ ਖੁਰਦ ਅੱਜ ਵੀ ਜਿਹੜਾ ਇਹ ਕੈਂਪ ਲੱਗਾ ਹੋਇਆ ਆ ਔਰ ਬਲਕਿ ਜਿਹੜਾ ਅਟੁੱਟ ਲੰਗਰ ਵੀ ਉਸੇ ਤਰ੍ਹਾਂ ਵਰਤਾਇਆ ਜਾ ਰਿਹਾ ਆ। ਮੈਡੀਕਲ ਕੈਂਪ ਵੀ ਲੱਗਾ ਹੋਇਆ ਆ। ਔਰ ਸਕਰੀਨ ਇੱਕ ਪਾਸੇ ਲਗਾਈ ਗਈ ਆ ਜਿਸ ਦੇ ਵਿੱਚ ਜਿਹੜਾ ਉਹ ਜੋ ਰਾਜਾ ਸਾਹਿਬ ਦੇ ਦਰਬਾਰ ਤੇ ਪ੍ਰੋਗਰਾਮ ਚੱਲ ਰਿਹਾ ਆ ਉਸ ਦਾ ਵੀ ਆਨੰਦ ਮਾਣ ਰਹੇ ਨੇ। ਔਰ ਸਕਰੀਨ ਵੱਡੀ ਲਗਾਈ ਗਈ ਹੈਗੀ ਆ। ਔਰ ਇਹ ਤੁਸੀਂ ਅੱਜ ਦੇਖ ਰਹੇ ਹੋ ਪਿੰਡ ਚਾਹਲ ਖੁਰਦ।
ਦਰਸ਼ਨ ਦਿੱਤੇ ਜਿਵੇਂ ਸੀ ਅੱਖ ਵੇਖ ਕੇ ਧੰਨੇ ਦਾ, ਉਹ ਜਿਵੇਂ ਨਿਧਾਨ ਸਿੰਘ ਨੂੰ ਗੁਰੂ
ਔਰ ਤੁਸੀਂ ਦੇਖ ਪਾ ਰਹੇ ਹੋ।
ਜੁੜਨਾ ਨਾਲ ਹੈ ਸ਼ਬਦ ਵੇ, ਦੇਹਾਂ ਨਾਲ ਨੀ ਜੁੜਨਾ, ਜੁੜਨਾ ਨਾਲ ਹੈ ਸ਼ਬਦ ਵੇ। ਰਾਜਾ ਸਾਹਿਬ ਸੱਚੀ ਸਰਕਾਰ ਸਮਝਾਏ, ਓ ਰਾਜਾ ਸਾਹਿਬ ਸੱਚੀ ਸਰਕਾਰ ਸਮਝਾਏ। ਓ ਲਾਂਡਰਾਂ ਵਾਲਿਆ, ਰਾਜਾ ਰਾਜਾ ਜੀ, ਰਾਜਾ ਜੀ ਅੱਜ ਵੀ ਕਾਜ ਸਵਾਰ ਤੇ, ਉਹ ਜਿਹੜਾ ਸ਼ਬਦਾਂ ਦੇ ਨਾਲ ਕਰਦੇ ਸੀ।
ਵੀ ਤੁਹਾਨੂੰ ਦਿਖਾਇਆ ਸੀਗਾ, ਅੱਜ ਵੀ ਤੁਹਾਨੂੰ ਇਹ ਦਿਖਾ ਰਹੇ ਆ ਗੜੀ ਪਿੰਡ ਉਦੋਵਾਲ ਸੇਵਾਦਾਰਾਂ ਵੱਲੋਂ ਅੱਜ ਵੀ ਜਿਹੜਾ ਦੋ ਤਰੀਕ ਨੂੰ ਜਿਹੜੀ ਆ ਉਹ ਸੇਵਾ ਜਿਹੜੀ ਆ ਨਿਭਾਈ ਜਾ ਰਹੀ ਆ ਔਰ ਬ੍ਰੈਡ ਪਕੌੜਾ ਵੀ ਜਿਹੜਾ ਆ ਉਹ ਵਰਤਾਇਆ ਜਾ ਰਿਹਾ ਆ ਔਰ ਸੇਵਾਦਾਰ ਜਿਹੜੇ ਆ ਉਹ ਸੇਵਾ ਨਿਭਾ ਰਹੇ ਨੇ। ਪਿੰਡ ਗੜੀ ਉਦੋਵਾਲ ਵੱਲੋਂ ਵੀ ਇਹ ਜਿਹੜਾ ਅਟੁੱਟ ਲੰਗਰ ਆ ਉਹ ਵਰਤਾਇਆ ਗਿਆ ਹੈ, ਵਰਤਾਇਆ ਜਾ ਰਿਹਾ ਹੈ। ਔਰ ਤੁਸੀਂ ਸਾਡੀ ਕੋਸ਼ਿਸ਼ ਰਹੀ ਆ ਕਿ ਅਸੀਂ ਤੁਹਾਨੂੰ ਹਰ ਜਗ੍ਹਾ ਦਾ ਜਿਹੜਾ ਉਹ ਦਿਖਾਈਏ। ਜਿੰਨੇ ਵੀ ਪ੍ਰੋਗਰਾਮ ਹੋਏ ਆ, ਜਿੰਨੇ ਦਿਨ ਵੀ ਹੋਏ ਆ, ਹਰ ਦਿਨ ਦਾ ਤੁਹਾਨੂੰ ਪ੍ਰੋਗਰਾਮ ਜਿਹੜਾ Nawanshahr Doaba YouTube ਚੈਨਲ ਦੇ ਉੱਪਰ ਦਿਖਾਇਆ ਗਿਆ ਹੈ। ਔਰ Nawanshahr Doaba YouTube ਚੈਨਲ ਨੂੰ ਤੁਸੀਂ ਵੀਡੀਓ ਦੇਖਦੇ ਸਾਰ ਹੀ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ। ਔਰ ਇੱਥੇ ਜਿਹੜਾ ਹੈਗਾ ਕੋਲਡ ਡਰਿੰਕ ਦਾ ਹੈਗਾ ਆ, ਆਪਣੇ ਜਲ ਜੀਰਾ ਹੈਗਾ ਤੇ ਇਸ ਤੋਂ ਇਲਾਵਾ ਹੋਰ ਬ੍ਰੈਡ ਪਕੌੜਾ ਵਗੈਰਾ ਜਿਹੜਾ ਉਹ ਸਾਰੇ ਜਿਹੜੇ ਲੰਗਰ ਇੱਥੇ ਲੰਗਰ ਜਿਹੜਾ ਉਹ ਲਗਾਇਆ ਗਿਆ। Nawanshahr Doaba YouTube ਚੈਨਲ ਤੋਂ ਚੀਫ ਐਡੀਟਰ ਕਸ਼ਮੀਰ ਲਾਲ ਕੈਂਤ ਦੀ ਵਿਸ਼ੇਸ਼ ਰਿਪੋਰਟ। ਰਸੂਲਪੁਰ ਅੱਜ ਤੀਸਰੇ ਦਿਨ ਦਾ ਜਿਹੜਾ ਤੁਹਾਨੂੰ ਰਸੂਲਪੁਰ ਜਿਹੜਾ ਹੈਗਾ ਅੱਜ ਤੁਹਾਨੂੰ ਦੋ ਤਰੀਕ ਨੂੰ ਜਿਹੜਾ ਪ੍ਰੋਗਰਾਮ ਹੋ ਰਿਹਾ ਜੈ ਰਾਜੇ ਦੀ ਰਾਜਾ ਦੀ, ਉਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਅੱਜ ਦਾ ਵੀ ਜਿਹੜਾ ਉਹ ਤੁਹਾਨੂੰ ਇਹ ਦਿਖਾਇਆ ਜਾ ਰਿਹਾ ਆ ਔਰ ਇਹ ਪਿੰਡ ਰਸੂਲਪੁਰ ਤੋਂ ਹੈਗਾ। ਔਰ ਸਾਡੀ ਕੋਸ਼ਿਸ਼ ਰਹੀ ਆ ਕਿ ਜਿੰਨੇ ਦਿਨ ਵੀ ਇਹ ਜਿਹੜਾ ਅਟੁੱਟ ਲੰਗਰ ਵਰਤਾਏ ਜਾ ਰਹੇ ਨੇ, ਤੁਹਾਨੂੰ ਹਰ ਇੱਕ ਦੀ ਜਿਹੜੀ ਕਵਰੇਜ ਹੈਗੀ ਰੋਜ਼ਾਨਾ ਹੀ ਦਿਖਾਈ ਜਾਵੇ। ਔਰ ਸਾਡੀ ਕੋਸ਼ਿਸ਼ ਹੈ ਕਿ ਸਾਰਿਆਂ ਦੀ ਵੀਡੀਓ ਜਿਹੜੀ ਆ ਉਹ ਕਵਰੇਜ ਕੀਤੀ ਜਾਵੇ। ਕਈ ਵਾਰ ਚੈਨਲ ਨੂੰ ਦੇਖਦੇ ਨੇ ਕਿ ਉਹ ਦੇਖਦੇ ਕਿ ਸਾਡਾ ਨਹੀਂ ਆਇਆ ਵੀਡੀਓ ਦੇ ਵਿੱਚ, ਸਾਡੀ ਕੋਸ਼ਿਸ਼ ਰਹੀ ਹੈ। ਔਰ ਇਹ ਰਸੂਲਪੁਰ ਤੋਂ ਤੁਸੀਂ ਦੇਖ ਪਾ ਰਹੇ ਹੋ। ਔਰ ਆ ਤੁਸੀਂ ਰਸੂਲਪੁਰ ਤੋਂ ਜਿਸ ਤਰ੍ਹਾਂ ਤੁਹਾਨੂੰ ਰੋਜ਼ਾਨਾ ਹੀ ਅਸੀਂ ਦਿਖਾਉਂਦੇ ਹਾਂ ਔਰ ਅੱਜ ਵੀ ਕੋਸ਼ਿਸ਼ ਕੀਤੀ ਆ ਕਿ ਤੁਹਾਨੂੰ ਜਿੰਨੇ ਦਿਨ ਵੀ ਇਹ ਪ੍ਰੋਗਰਾਮ ਚੱਲਦਾ ਹੈਗਾ ਉਨੇ ਦਿਨ ਹੀ ਆ ਰਸ਼ ਤੁਸੀਂ ਦੇਖ ਪਾ ਰਹੇ ਹੋ, ਲੰਬੀਆਂ ਲੰਬੀਆਂ ਜਿਹੜੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਦੂਰ ਤੱਕ ਜਿਹੜੇ ਆ, ਔਰ ਸੇਵਾਦਾਰ ਜਿਹੜੇ ਆ ਉਹ ਸੇਵਾ ਨਿਭਾ ਰਹੇ ਨੇ। ਸਾਡੀ ਕੋਸ਼ਿਸ਼ ਰਹੀ ਆ ਕਿ ਅਸੀਂ ਤੁਹਾਨੂੰ ਪੂਰੀ ਦੀ ਪੂਰੀ ਜਿਹੜੀ ਆ ਕਵਰੇਜ ਹੈਗੀ ਆ ਉਹ ਦਿਖਾਈਏ। ਇਹ ਤੁਸੀਂ ਰਸੂਲਪੁਰ ਤੋਂ ਜਿਹੜਾ ਦੇਖ ਪਾ ਰਹੇ ਹੋ।
ਔਰ ਸੇਵਾਦਾਰ ਜਿਹੜੇ ਆ ਉਹ ਬਖੂਬੀ ਸੇਵਾ ਨਿਭਾ ਰਹੇ ਨੇ ਔਰ ਵੱਡੀ ਸਕਰੀਨ ਲਗਾਈ ਗਈ ਆ, ਵੱਡੀ ਸਕਰੀਨ ਲਗਾਈ ਗਈ ਆ ਤਾਂ ਜੋ ਅੰਦਰ ਜੋ ਪ੍ਰੋਗਰਾਮ ਚੱਲ ਰਿਹਾ ਉਸ ਮੇਲੇ ਦਾ ਵੀ ਤੁਸੀਂ ਆਨੰਦ ਜਿਹੜਾ ਉਹ ਮਾਣ ਸਕੋ। ਔਰ ਤੁਸੀਂ ਦੇਖ ਪਾ ਰਹੇ ਹੋ ਇੱਥੇ ਗਰਚਿਆਂ ਦੇ ਹੋਰ ਵੀ ਜਿੱਥੋਂ ਵੀ ਹੈਗਾ ਵੱਖੋ ਵੱਖ ਪਿੰਡਾਂ ਦੇ ਜਿਹੜੇ ਆ ਉਹ ਪਹੁੰਚੇ ਹੋਏ ਨੇ। ਔਰ ਸੇਵਾਦਾਰ ਜਿਹੜੀ ਆ ਉਹ ਬਖੂਬੀ ਸੇਵਾ ਕਰ ਰਹੇ ਨੇ। ਔਰ ਸਾਡੀ ਕੋਸ਼ਿਸ਼ ਹੈ ਕਿ ਔਰ ਤੁਸੀਂ ਦੇਖ ਪਾ ਰਹੇ ਹੋ ਦੂਰ ਦੂਰ ਤੱਕ ਜਿਹੜੀਆਂ ਲੰਬੀਆਂ ਲਾਈਨਾਂ ਉਹ ਲੱਗੀਆਂ ਹੋਈਆਂ ਨੇ।
ਸਦਾ ਤੇਰੀ ਓਟ, ਸਦਾ ਤੇਰੀ ਓਟ, ਸਦਾ ਤੇਰੀ ਓਟ ਤਕਾਵਾਂ, ਰਾਜਾ ਜੀ ਰੱਖਿਓ ਮੇਰਾ ਜੀ, ਹੱਥ ਜੋੜ ਕਰਾਂ ਦੁਆਵਾਂ, ਰਾਜਾ ਜੀ ਰੱਖਿਓ ਮੇਰਾ ਜੀ, ਹੱਥ ਜੋੜ ਕੇ ਕਰਾਂ ਦੁਆਵਾਂ, ਹੋ ਰਾਜਾ ਜੀ ਰੱਖਿਓ ਹੋ ਮੇਰਾ ਜੀ।
ਔਰ ਜਿਸ ਤਰ੍ਹਾਂ ਵੀ ਜੋ ਵੀ ਸੇਵਾ ਆ ਨਿਭਾ ਸਕਦੇ ਨੇ ਉਹ ਨਿਭਾ ਰਹੇ ਨੇ। ਔਰ ਸਾਡੀ ਕੋਸ਼ਿਸ਼ ਰਹੀ ਆ ਕਿ ਜਿੰਨੇ ਦਿਨ ਦਾ ਵੀ ਇਹ ਪ੍ਰੋਗਰਾਮ ਹੈ ਉਹ ਤੁਹਾਨੂੰ ਦਿਖਾਇਆ ਜਾਵੇ। ਦੂਰ ਦੂਰ ਤੱਕ ਜਿਹੜੀਆਂ ਉਹ ਲਾਈਨਾਂ ਲੱਗੀਆਂ ਹੋਈਆਂ ਨੇ। ਔਰ ਦੇਖ ਪਾ ਰਹੇ ਹੋ ਤੁਸੀਂ ਇਸ ਦੂਸਰੀ ਸਾਈਡ ਤੇ ਵੀ ਸੇਵਾਦਾਰ ਉਹ ਸੇਵਾ ਨਿਭਾ ਰਹੇ ਨੇ। ਸਾਡੀ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਪੂਰੇ ਦਾ ਪੂਰਾ ਪ੍ਰੋਗਰਾਮ ਜਿਹੜਾ ਉਹ ਅਸੀਂ ਦਿਖਾ ਸਕੀਏ।
ਪਰਦੇਸਾਂ ਵਿੱਚ ਵਸਾਏ ਹੋ ਚਾਹੀ।
ਤੇ ਆਏ ਜੀ, ਚਰਨ ਪਰਸਣ ਬਰਸੀ ਤੇ ਆਏ, ਝੋਲੀਆਂ ਸੁੱਖਾਂ ਨਾਲ ਭਰ ਕੇ ਜਾਏ। ਤਾਂ ਦਾ ਸ਼ੁਕਰ, ਤਾਂ ਦਾ ਸ਼ੁਕਰ ਮਨਾਵਾਂ।
ਉੱਥੇ ਖੜੇ ਭਾਈ।
ਹੱਥ ਜੋੜ।
ਕੱਲ ਦੀ ਤਰ੍ਹਾਂ, ਜਿਸ ਤਰ੍ਹਾਂ ਮੈਂ ਤੁਹਾਨੂੰ ਕੱਲ ਦਿਖਾਇਆ ਸੀਗਾ, ਅੱਜ ਵੀ ਉਸੇ ਤਰ੍ਹਾਂ ਜਿਹੜਾ ਹੈ ਇੱਥੇ ਜਿਹੜਾ ਅਟੁੱਟ ਲੰਗਰ ਜਿਹੜਾ ਵਰਤਾਇਆ ਜਾ ਰਿਹਾ ਆ। ਇਹ ਅੰਦਰ ਦੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਪਿੰਡ ਰਸੂਲਪੁਰ।